ਕੁੜੀਆਂ ਚਿੜੀਆਂ ਹੁੰਦੀਆਂ ਨੇ। ਹਾਂ। ਕੁੜੀਆਂ ਚਿੜੀਆਂ ਹੁੰਦੀਆਂ ਨੇ, ਪਰ ਪਰ ਦਾ ਮਤਲਬ ਖੰਭ ਨਹੀਂ ਹੁੰਦੇ ਕੁੜੀਆਂ ਦੇ। ਪੇਕੇ ਹੁੰਦੇ, ਸਹੁਰੇ ਹੁੰਦੇ।
ਜਾਂ ਤੂੰ ਪਿੱਛੇ ਰਹਿ ਗਿਆ, ਵੇਖ ਲਾ ਮੈਂ ਕਿੱਥੇ ਆ ਗਿਆ, ਵੇਖ ਲਾ ਮੇਰੀ ਲਾਈਨ ਗੱਡੀ। ਤੂੰ ਪਿੱਛੇ ਤੋਂ ਰਹਿ ਦਾ ਲਵਲੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ। ਅੱਜ ਮੈਂ ਦੋਵਾਂ ਬੰਦਿਆਂ ਨੂੰ ਕੀਤੀ ਡਿਮਾਂਡ, ਮੈਂ ਕਿਹਾ ਵੀ ਅੱਜ ਮੇਰੇ ਨਾਲ ਹੈਲਪ ਕਰਾਓ। ਮੈਂ ਕਾਫੀ ਜ਼ਿਆਦਾ ਪਰੇਸ਼ਾਨੀ ਦੇ ਵਿੱਚ, ਕਿਉਂਕਿ ਮੇਰੇ ਗੰਢਿਆਂ ਦੇ ਵਿੱਚ ਨਿਰੀ ਪਾਲਕ ਹੀ ਹੋ ਗਈ ਆ, ਹਨਾ, ਬਾਹਲੀ ਹੋ ਗਈ ਐਤਕੀਂ, ਕਿਉਂਕਿ ਸਹੁਰਿਆਂ ਲਈ ਬਿਜੀ ਰਹੇ ਤੇ ਇਧਰ ਆਪ ਦਾ ਨੁਕਸਾਨ ਹੋ ਗਿਆ ਗੰਢਿਆਂ ਦਾ। ਚਲੋ ਖੈਰ, ਬਾਕੀ ਮੈਂ ਅੱਜ ਲਵਲੀ ਸਾਹਿਤ ਸਭਾ ਸੁਣਦਾ ਸੀ ਅੱਜ।
ਹਾਂਜੀ, ਹਾਂਜੀ।
ਇੱਧਰ ਪਹਿਲਾਂ ਤਾਂ ਮੈਂ ਤੁਹਾਨੂੰ ਮਿਲਾਉਣਾ ਤੇ ਫਿਰ ਤੁਹਾਨੂੰ ਸਾਰੀ ਕਹਾਣੀ ਦੱਸਦਾ। ਹਾਂ ਬਾਈ, ਕੀ ਹਾਲ ਆ?
ਠੀਕ ਆ, ਠੀਕ ਆ ਵੀਰ ਜੀ।
ਹੋਰ ਜੀ ਗੰਮਾ ਸੇਠ?
ਠੀਕ ਹੈ ਜੀ ਬਾਈ।
ਲਓ ਜੀ, ਅੱਜ ਮੇਰੇ ਯਾਰ ਆ ਗਏ ਕੰਮ ਮੇਰੇ, ਤੇ ਮੈਂ ਇਹਨਾਂ ਨੂੰ ਆਖਿਆ ਸੀ ਕੱਲ੍ਹ ਦਾ ਵੀਰ ਬਣ ਕੇ ਗੰਢਿਆਂ ਦੇ ਵਿੱਚੋਂ ਮੇਰੀ ਕਢਾਓ ਪਾਲਕ। ਤੇ ਪਹਿਲਾਂ ਤਾਂ ਅਸੀਂ ਸਕੂਲ ਦੇ ਵਿੱਚੋਂ ਲਵਲੀ ਨੂੰ ਮਸਾਂ ਲਿਆਂਦਾ, ਉੱਥੇ ਅੱਜ ਸਾਹਿਤ ਸਭਾ ਸੀ, ਇਹ ਸੁਣਦਾ ਸੀ ਸਾਹਿਤ ਸਭਾ, ਇਹਨੇ ਸੁਣਾਉਣਾ ਸੀ ਸ਼ੇਅਰ। ਤੇ ਜਿਹੜਾ ਉੱਥੇ ਸ਼ੇਅਰ ਸੁਣਾਉਣਾ ਸੀ ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਵਾਂਗੇ। ਤੇ ਦੂਜੀ ਗੱਲ ਵੀ ਅਸੀਂ ਸਕੂਟਰ ਤੇ ਤਿੰਨੇ ਜਾਣੇ ਬਹਿ ਗਏ ਤੇ ਸਕੂਟਰ ਰਾਹ 'ਚ ਸਾਡਾ ਹੋ ਗਿਆ ਆ ਕੇ ਪੈਂਚਰ। ਮੈਂ ਥੋੜ੍ਹੀਆਂ ਤਿੜਾਂ ਵੱਧ ਮਾਰਤੀਆਂ ਨਾ ਗੰਮੇ। ਕੀ ਕਹਿੰਦਾ ਸੀ?
ਆਹ ਝੂਟਾ ਇਹ 10,000 ਦਾ ਵਾ ਇਹ।
ਗੰਮੇ ਤੋਂ ਮੈਂ ਲਿਆ ਸੀ ਇਹ ਸਕੂਟਰ 3200 ਦਾ, ਤੇ ਇਹ ਮੈਨੂੰ ਕਹਿੰਦਾ ਵੀ ਮੈਨੂੰ ਸਕੂਟਰ ਦੇ ਦੇ, ਤੇ ਮੈਂ ਕਿਹਾ ਵੀ ਇਹ ਤਾਂ 10,000 ਦਾ। ਮੈਂ ਮਾਰ ਬੈਠਾ ਥੋੜ੍ਹਾ ਜਿਹਾ ਫੈਂਟਰ ਵੱਧ ਤੇ ਸਕੂਟਰ ਨੇ ਦੇਤਾ ਰਾਹ 'ਚ ਧੋਖਾ। ਫਿਰ ਹਾਰ ਕੇ ਹੁਣ ਗੋਰੇ ਨੂੰ ਸੱਦਿਆ ਤੇ ਹੁਣ ਅਸੀਂ ਮੋਟਰਸਾਈਕਲ ਲਿਆਂਦਾ ਤੇ ਸਕੂਟਰ ਨੂੰ ਟਾਇਰ ਖੋਲ੍ਹਿਆ ਤੇ ਹੁਣ ਪੈਂਚਰ ਲੱਗਣਾ ਦਿੱਤਾ ਤੇ ਹੁਣ ਅਸੀਂ ਗੰਢੇ ਗੋਡੀ ਜਾਂਦੇ ਹਾਂ। ਤੇ ਬਾਕੀ ਸੁਣਾਉਂਦੇ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਤੇ ਨਾਲ ਦੀ ਨਾਲ ਗੱਲਾਂ ਬਾਤਾਂ। ਤੇ ਆ ਜਾਓ ਫਿਰ। ਹਾਂ ਮੇਰੇ ਲਵਲੀ, ਕੀ ਹਾਲ ਆ?
ਵਧੀਆ, ਵਧੀਆ ਬਾਈ ਜੀ।
ਹੋਰ ਜੀ ਗੰਮਾ ਸੇਠ?
ਠੀਕ ਆ ਬਾਈ।
ਸੈੱਟ? ਅੱਜ ਡਾਕਟਰ ਸਾਹਿਬ ਨੂੰ ਇੱਧਰ ਕਿੱਧਰ ਫਸਾ ਲਿਆ? ਹਾਂ ਡਾਕਟਰ ਸਾਹਿਬ।
ਬਸ ਆਈਂ ਆ।
ਹੋਰ ਚੜ੍ਹਦੀ ਕਲਾ?
ਹੋ ਜਾਂਦੀ ਹੈ ਕਦੇ ਕਦੇ, ਫਸਣਾ ਵੀ ਪੈਂਦਾ ਤੇ ਫਸਾਉਣਾ ਵੀ ਪੈਂਦਾ।
ਹਾਂ, ਇਹ ਤਾਂ ਹੈ ਨਾ। ਨਹੀਂ, ਅਸੀਂ ਵੀ ਬਥੇਰਾ ਕੁ ਕਰਦੇ ਆਂ ਤੇਰੇ ਲਈ। ਲਓ ਵੀ ਅੱਜ ਲਵਲੀ ਨੂੰ ਫਸਾ ਲਿਆ ਅਸੀਂ ਗੰਢਿਆਂ ਦੇ ਵਿੱਚ। ਉਹ ਗੰਢਿਆਂ ਦਾ ਹਾਲ ਤੁਹਾਨੂੰ ਦਿਖਾਇਆ ਹੀ ਆ ਪਿਛਲੀ ਵੀਡੀਓ 'ਚ ਵੀ ਸਹੁਰਿਆਂ ਨੇ ਗੰਢਿਆਂ ਦੇ ਵਿੱਚ ਤਾਂ ਸਾਡੇ ਪਾਲਕ ਹੀ ਪਾਲਕ ਕਰਾ ਤੀ। ਹਾਂ।
ਆਪਦੀ ਵੀ ਲਾ ਰਿਹਾ। ਪਹਿਲਾਂ ਮੋਟਰ ਸਕੂਟਰ ਤੇ ਆਏ।
ਜਾਂ ਤੂੰ ਪਿੱਛੇ ਰਹਿ ਗਏ ਆ, ਵੇਖ ਲਾ ਮੈਂ ਕਿੱਥੇ ਆ ਗਿਆ, ਵੇਖ ਲਾ ਮੇਰੀ ਲਾਈਨ ਗੱਡੀ। ਤੂੰ ਪਿੱਛੇ ਤੋਂ ਰਹਿ ਦਾ ਲਵਲੀ ਘੈਂਟ। ਹਾਂ ਲਵਲੀ, ਸੁਣਾ ਦੇ ਵੀ ਸ਼ੇਅਰ।
ਫੁੱਲਾਂ ਤੇ ਤਾਂ ਹਰ ਇੱਕ ਸੌਂ ਜੂ। ਫੁੱਲਾਂ ਤੇ ਤਾਂ ਹਰ ਇੱਕ ਸੌਂ ਜੂ, ਕੰਡਿਆਂ ਤੇ ਸੌਣਾ ਬਹੁਤ ਔਖਾ ਏ। ਗੁਰੂ ਗੋਬਿੰਦ ਸਿੰਘ ਨੇ ਵਾਰੇ ਚਾਰ ਸਾਹਿਬਜ਼ਾਦੇ, ਇਹਨਾਂ ਵਿੱਚੋਂ ਇੱਕ ਮਰਾਉਣਾ ਬਹੁਤ ਔਖਾ ਏ। ਕੁੜੀਆਂ ਚਿੜੀਆਂ ਹੁੰਦੀਆਂ ਨੇ। ਹਾਂ। ਕੁੜੀਆਂ ਚਿੜੀਆਂ ਹੁੰਦੀਆਂ ਨੇ, ਪਰ ਪਰ ਦਾ ਮਤਲਬ ਖੰਭ ਨਹੀਂ ਹੁੰਦੇ ਕੁੜੀਆਂ ਦੇ। ਪੇਕੇ ਹੁੰਦੇ, ਸਹੁਰੇ ਹੁੰਦੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ, ਪਰ ਘਰ ਨਹੀਂ ਹੁੰਦੇ ਕੁੜੀਆਂ ਦੇ।
ਜੀ, ਸਹੀ ਹੈ, ਸਹੀ ਹੈ ਬਾਈ, ਜਿੰਨਾ ਵੀ ਸੁਣਾਇਆ ਘੈਂਟ ਆ। ਤੇ ਬਾਕੀ ਬਈ ਸ਼ੇਅਰ ਕਰਿਆ ਜੋ ਆਹ ਵੀਡੀਓ ਨੂੰ ਜ਼ਰੂਰ ਤੇ ਕਮੈਂਟ ਕਰਿਆ ਜੋ। ਹੋਰ ਕੋਈ ਆਉਂਦਾ?
ਹੋਰ ਕੰਮ ਕਰ ਲਈਏ।
ਯਾਦ ਕਰ ਲਈਏ। ਗੰਮਾ ਸੇਠ, ਤੁਸੀਂ ਸੁਣਾਓਗੇ ਵੀਰੇ?
ਨਹੀਂ ਬਈ।
ਲਓ ਜੀ, ਅੱਜ ਇੱਕ ਤੁਹਾਨੂੰ ਹੋਰ ਚਲੋ ਗੱਲ ਆਪਾਂ ਸੁਣਾ ਦਈਏ ਯਾਰ, ਜਿਹੜਾ ਆਪਣਾ ਗੰਮਾ ਵੀਰ ਆ, ਇਹਦਾ ਇੱਕ ਤਾਂ ਪਹਿਲਾ ਮੁੰਡਾ ਬਾਹਰ ਗਿਆ ਸੀ, ਕਿਹੜੀ ਕੰਟਰੀ ਗਿਆ ਬਈ? ਦੁਬਈ। ਤੇ ਉਹ ਤਾਂ ਹੈਗਾ ਪੂਰਾ ਸੈੱਟ ਕਾਰੋਬਾਰ ਉਹਦਾ, ਧੱਕੀ ਆਉਂਦਾ ਪੈਸੇ।
ਹਾਂ।
ਤੇ ਉਦੋਂ ਦੀ ਸਾਡੀ ਪਾਰਟੀ ਰਹਿੰਦੀ ਆ ਤੇ ਕੋਠੀ ਸਾਡੀ ਅਨਕੰਪਲੀਟ ਆ ਥੋੜ੍ਹੀ ਜਿਹੀ, ਤਾਂ ਨਹੀਂ ਵਿਖਾਈ, ਵੈਸੇ ਕੰਪਲੀਟ ਹੋ ਜਾਣੀ ਜਲਦੀ।
ਜਦੋਂ ਪੱਥਰ ਲੱਗ ਗਿਆ,
ਤੇ ਉਦੋਂ ਦਿਖਾਵਾਂਗੇ। ਹਾਂ, ਇੱਕ ਉਹ ਪਾਰਟੀ ਦੋ, ਤੇ ਇੱਕ ਇਹਦਾ ਮੁੰਡਾ ਹੁਣ ਕਿੰਨੇ ਕੁ ਦਿਨ ਹੋ ਗਏ? ਹੋ ਗਏ 15 ਦਿਨ?
ਨਹੀਂ, ਮਹੀਨਾ ਕੁ ਵੀਰੇ।
ਮਹੀਨਾ ਕੁ ਹੋ ਗਿਆ ਗਏ ਨੂੰ। ਚਲੋ ਵੀ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਦੋਵੇਂ ਮੁੰਡੇ ਬਾਹਰ ਗਏ, ਚਲੇ ਸੈੱਟ ਹੋ ਗਏ ਆ।
ਵਾਹਿਗੁਰੂ ਦੀ ਕਿਰਪਾ ਨਾਲ।
ਹਾਂ, ਤੇ ਹੁਣ ਇਹਦੇ ਵੱਲ ਇੱਕ ਕੋਠੀ ਦੀ ਪਾਰਟੀ ਤੇ ਦੋਵਾਂ ਮੁੰਡਿਆਂ ਦੀ ਆ। ਤੇ ਅੱਜ ਸਾਡਾ ਇਹ ਹੱਲ ਆ, ਇਹ ਹੁਣ ਮੈਨੂੰ ਕਹਿੰਦੇ ਵੀ ਤੇਰੇ ਸਿਰ ਪਾਰਟੀ, ਤਾਂ ਮੇਰੇ ਸਿਰ ਹੀ ਆ, ਗੰਢੇ ਮੇਰੇ ਗੋਡਦੇ ਆ। ਤੇ ਪਰ ਇਹਦੇ ਵੱਲ ਪਾਰਟੀ ਚਿਰ ਦੀ ਬੋਲਦੀ, ਪਾਰਟੀ ਦਿੰਦਾ ਨਹੀਂ ਇਹ।
ਪਰ ਬਾਕੀ ਅਸੀਂ ਪਾਰਟੀਆਂ, ਅਸੀਂ ਜਾਣਾ ਪਾਉਂਟਾ ਸਾਹਿਬ, ਅਨੰਦਪੁਰ ਸਾਹਿਬ, ਤੇ ਉੱਥੇ ਰਾਹ 'ਚ ਪਾਰਟੀਆਂ ਕਰਾਂਗੇ ਜੀ। ਤੇ ਜਿਨ੍ਹਾਂ ਨੇ ਪਾਰਟੀ ਲੈਣੀ ਹੈ ਸਾਧ ਸੰਗ, ਉਹ ਸਾਡੇ ਨਾਲ ਜਾਣ ਦੀ ਕਿਰਪਾਲਤਾ ਕਰਨ।
ਹਾਂ, ਜਿਹਨੇ ਜਾਣਾ ਸਾਡੇ ਨਾਲ ਕਮੈਂਟ ਕਰ ਲੈ ਕਿ ਨਹੀਂ।
ਤੇ ਬਾਕੀ ਸਾਡਾ ਨੰਬਰ ਹੈਗਾ, ਹਾਂ। ਉਹ ਨੰਬਰ ਤੇ ਸਾਨੂੰ ਕਾਲ ਕਰੋ ਤੇ ਸਾਡੇ ਨਾਲ ਜਾਣ ਦੀ ਕਿਰਪਾਲਤਾ ਕਰੋ।
ਠੀਕ ਆ, ਪਰ ਸਾਡੇ ਨਾਲ ਬੰਦੇ ਥੋੜ੍ਹੇ ਜਿਹੇ ਔਖੇ ਟਿਕਦੇ ਹੁੰਦੇ ਆ, ਗੱਲ ਇਹ ਵੀ ਹੈ ਨਾਲ ਹੀ। ਹਾਂਜੀ ਗਾਮਾ ਸੇਠ, ਹੁਣ ਫਿਰ ਪਾਰਟੀ ਚੱਲੂਗੀ ਅੱਜ? ਚਲੋ ਵੀ ਜੇ ਤਾਂ ਇਹਦੇ ਵੱਲੋਂ ਚੱਲ ਗਈ ਠੀਕ ਹੈ, ਨਹੀਂ ਫਿਰ ਸਾਡੇ ਵੱਲੋਂ ਠੰਡੇ ਸਮੋਸੇ ਚੱਲਣਗੇ ਅੱਜ। ਕਿ ਪੀਜ਼ਾ ਪੂਜ਼ਾ ਖਾਣਾ?
ਬਾਈ ਜੀ, ਇਹ ਸਾਨੂੰ ਬਿਮਾਰ ਕਰਨਾ ਚਾਹੁੰਦਾ, ਕਿਉਂਕਿ ਮੀਂਹ ਪਿਆ, ਮੌਸਮ ਚੇਂਜ ਹੋਇਆ ਵਿਆ। ਹਾਂ। ਇਹ ਕਹਿੰਦਾ ਇਹ ਪੀਜ਼ੇ ਖਾਣ, ਠੰਡੇ ਪੀਣ ਤੇ ਬਿਮਾਰ ਹੋਣ, ਤੇ ਮੈਂ ਕੱਲਾ ਅਨੰਦਪੁਰ ਸਾਹਿਬ ਜਾਵਾਂ ਤੇ ਪਾਉਂਟਾ ਸਾਹਿਬ ਜਾਵਾਂ ਤੇ ਪਾਰਟੀ ਮੈਨੂੰ ਨਾ ਦੇਣੀ ਪਵੇ।
ਇਹ ਗੱਲ ਆ ਹੈ ਲਵਲੀ, ਇੱਥੇ ਬੈਠਾ ਨਾ ਵਿਊ ਬੜਾ ਘੈਂਟ ਆਉਂਦਾ ਤੇਰਾ ਤਾਂ ਯਾਰ ਪਿੱਛੇ।
ਸਰੋਂ ਦੀ ਵਿੱਚ ਨਾ।
ਆਹ ਜਿਹੜੀ ਕੋਟੀ ਪਾਈ, ਮੈਂ ਕਹਿੰਦਾ ਐ ਲਿਸ਼ਕਦੀ ਪਈ ਆ। ਇੱਕ ਤਾਂ ਸੂਰਜ ਦੀ ਲਿਸ਼ਕ ਹੋ ਜੀ, ਇੱਕ ਪਿੱਛੇ ਸਰੋਂ ਆ, ਵਿਊ ਵੀ ਬਾਹਲਾ ਘੈਂਟ ਆਈ ਜਾਂਦਾ ਇਹ ਤਾਂ। ਇੱਧਰਲਾ ਸਾਫ਼ ਕਰ ਲਈਏ ਕਿਆਰੀ, ਹਾਂ।
ਸਾਫ਼ ਕਰੋ, ਉਦੋਂ ਬਾਅਦ ਚ ਵੇਖਦੇ
ਹਾਂ।
ਮੈਂ ਤੇਰੇ ਦਾਤੀ ਲਿਆ ਕੇ ਦੇ।
ਦਾਤਰੀ ਨਹੀਂ, ਐ ਵਧੀਆ ਖਿੱਚੋ, ਉਵੇਂ ਦਾਤਰੀ ਨਾਲ।
ਐ ਚੌਂਚ ਮਾਰਿਆ ਕਰੋ।
ਚੌਂਚ ਨਹੀਂ, ਐ ਫੜ ਲਿਆ ਕਰ ਤੂੰ, ਕੁਛ ਨਹੀਂ ਹੁੰਦਾ।
ਤੂੰ ਲਸਣ ਇਹਦਾ ਬਸ।
ਤੂੰ ਆਪਾਂ ਤਾਂ ਇਹ ਵਿੱਚੋਂ ਬੂਟੀ ਇੱਧਰਲੇ ਪਾਸੇ ਹੀ ਆ, ਨਾਲ ਨਾਲ ਜ਼ਿਆਦੇ ਆ ਤਾਂ ਬਣ ਗਈ ਗੱਲ। ਇੱਕ ਲਾਈਨ ਤਾਂ ਅਸੀਂ ਕਰਤੀ ਪੂਰੀ, ਬਣ ਗਏ ਵਧੀਆ। ਮੈਂ ਨਾ ਘੈਂਟ ਬਣਦੇ ਜਾਂਦੇ ਆ। ਐ ਯਾਰ ਕੱਲੇ ਨੂੰ ਪੱਟ ਤੇ ਲੱਗੇ ਪਰ ਜੀ ਨਹੀਂ ਕਰਦਾ। ਐ ਤਿੰਨ ਚਾਰ ਬੰਦੇ ਹੋਣ ਨਾ।
ਕਣਕ ਵੱਢੀ ਆ।
ਇੱਕ ਬਾਈ ਜੀ ਇਹਦੇ ਕੰਮ ਹੈਗੇ ਆ ਬੱਬੂ ਮਾਨ ਦੇ ਬਹੁਤ ਚੰਗੇ। ਜੋ ਵੀ ਕੋਈ ਵੀ ਕੰਮ ਕਰਾਉਣਾ, ਦੁਪਹਿਰੇ ਕਰਾਉਣਾ। ਪਤਾ ਨਹੀਂ ਇਹਨੂੰ ਕੀ ਗੰਦੀ ਆਦਤ ਪਾਈ ਇਹਨੂੰ।
ਤੇ ਹੋਰ ਕਦੋਂ ਆਈਏ, ਸਵੇਰੇ?
ਭਰਾਵਾ, ਮਾਰਨਿੰਗ ਆ ਤੂੰ।
ਮਾਰਨਿੰਗ ਤਰੇਲ ਹੁੰਦੀ ਆ, ਤਰੇਲ ਹੁੰਦੀ ਆ। ਫਿਰ ਮੈਨੂੰ ਦੋਵਾਂ ਦੀ ਮੰਨਣੀ ਪੈਂਦੀ ਆ। ਗੰਮਾ ਕਹਿੰਦਾ ਵੀ ਆਪਾਂ ਸ਼ਾਮ ਨੂੰ, ਦੁਪਹਿਰੇ ਇਹਨੇ ਆਪਦਾ ਟਾਈਮ ਨਾਲ ਵੇਖਣਾ ਹੁੰਦਾ, ਮੈਂ ਆਪਦਾ।
ਸ਼ਾਮ ਨੂੰ ਪੱਠੇ ਪਾਉਣੇ ਹੁੰਦੇ ਆ।
ਹਾਂ, ਤਾਂ ਹੀ ਆਂਹਦਾ, ਤਾਂ ਇਹਨੇ ਕਿਹਾ ਦੁਪਹਿਰੇ। ਇੱਕ ਅਸੀਂ ਲਾਹਾ ਚੱਕ ਲਿਆ ਬਈ ਆਪਦੇ ਬਾਈ ਦਾ, ਲਵਲੀ ਦਾ, ਕਿਉਂਕਿ ਇਹਨੂੰ ਸੰਡੇ ਆਉਂ ਤਾਂ ਡਾਕਟਰ ਸਾਹਿਬ ਆ, ਮੈਡੀਕਲ ਚ ਹੁੰਦੇ ਆ। ਬਾਕੀ ਇਹ ਬਾਈ ਬੰਦਾ ਇੱਕ ਗੱਲ ਆ, ਹਾਸੇ ਨਾਲ ਹਾਸਾ, ਇਹ ਸਪੋਰਟ ਬਹੁਤ ਕਰਦਾ ਬਾਈ ਉੱਥੇ, ਤੇ ਇਹਦਾ ਦੇਣ ਨਹੀਂ ਦੇ ਸਕਦੇ ਬਾਈ, ਬੜੇ ਲੋਕਾਂ ਦੇ ਕੰਮ ਕਰਾਉਂਦਾ ਉੱਥੇ। ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੋਵੇ ਜੇ ਮੈਡੀਕਲ ਦੇ ਵਿੱਚ, ਤਾਂ ਜਰੂਰ ਤੁਸੀਂ ਕਨੈਕਟ ਕਰ ਲਿਆ ਜੇ ਲਵਲੀ ਨਾਲ। ਇਹ ਲਵਲੀ ਬੰਦਾ ਘੈਂਟ ਆ।
ਪੈਸਾ ਲੈਂਦਾ ਨਹੀਂ ਕੋਈ ਲੰਗਰ ਚ, ਕਹਿੰਦਾ ਸੇਵਾ ਪਾਣੀ।
ਬਸ ਲੰਗਰ ਲੁੰਗਰ ਲਾਉਣੇ ਹੁੰਦੇ ਉਦੋਂ ਇਹਦੀ ਸਪੋਰਟ ਦੱਬ ਕੇ ਕਰ ਦਿਆ ਕਰੋ, ਊਂ ਨਹੀਂ ਅਸੀਂ ਲੈਂਦੇ ਕੁੱਖ ਨਹੀਂ ਵੀ ਕੰਮ।
ਸਹੀ ਗੱਲ।
ਲਓ ਵੀ ਮਿੱਤਰੋ, ਹੁਣ ਦਿਸਣ ਲੱਗੇ ਆ ਗੰਢੇ। ਮੈਂ ਕਹਿੰਦਾ ਐਨ ਘੈਂਟ ਗੱਲਬਾਤ ਬਣਾਤੀ ਮੇਰੇ ਯਾਰਾਂ ਨੇ। ਦੀਂਹਦੇ ਕਿ ਨਹੀਂ ਗੰਢੇ? ਕਿਵੇਂ ਕੰਮਿਆ?
ਠੀਕ ਆ ਬਾਈ।
ਧੰਨਵਾਦ ਬਹੁਤ ਬਹੁਤ, ਜਿਉਂਦੇ ਵਸਦੇ ਰਹੋ। ਹਾਂ, ਹੁਣ ਦੱਸੋ ਖਾਣਾ ਪੀਣਾ ਕੀ ਹੈ? ਨਹੀਂ ਯਾਰ, ਖਾਣਾ ਪੀਣਾ ਤਾਂ
ਉਹ ਗੰਢੇ ਕੱਢ ਲਓ ਤੇ ਆਪਾਂ ਚੱਲ ਗਏ। ਇਹੀ ਬਸ ਖਾਣਾ ਪੀਣਾ ਸੀ।
ਉਹ ਨਹੀਂ ਖਾਣਾ ਪੀਣਾ ਯਾਰ।
ਤੇਰੇ ਦਰਸ਼ਨ ਹੋ ਗਏ। ਦਰਸ਼ਨ ਤੇ ਕਦੇ ਕਦੇ ਮਹਿੰਗੇ ਹੋ ਜਾਂਦੇ ਆ, ਸਾਡਾ ਜੀ ਨਹੀਂ ਲੱਗਦਾ। ਇਹ ਕਦੇ ਸਾਈ ਕੈਨੇਡਾ, ਅਮਰੀਕਾ, ਹਾਂ।
ਲਓ ਵੀ ਗੰਢੇ ਦਾ।
ਸਾਡਾ ਜੀ ਨਹੀਂ ਲੱਗਦਾ।
ਬਾਈ, ਬੱਬੂ ਕਿੱਥੇ ਗਿਆ?
ਬੱਬੂ ਚਲਾ ਗਿਆ ਕੈਨੇਡਾ।
ਸਹੀ ਗੱਲ, ਮੈਨੂੰ ਤਾਂ ਅੱਗੇ ਬਹੁਤ ਪੁੱਛੀ ਜਾਂਦੇ ਕਿੱਥੇ ਰਹਿ ਗਿਆ, ਕਿੱਥੇ। ਮੈਂ ਕਿਹਾ ਯਾਰ ਬਸ ਆਈਂ ਆ। ਗੁਰਦੁਆਰੇ ਵੀ ਅੱਜ ਗਿਆ ਪਹਿਲੇ ਦਿਨ ਮੈਂ। ਆਹ ਹੁਣ ਪਲਾਟ ਕਿਵੇਂ ਕਰੀਏ? ਹੁਣ ਬੂਟੇ ਲਾਈਏ ਫਿਰ ਰਹਿੰਦੀ ਆ ਕੁਛ ਲਾਉਣ ਨੂੰ?
ਗੰਢੇ ਆ, ਲਾਓ ਲਸਣ।
ਰੱਖ ਲੱਗਿਆ ਫੇਰ ਜੇ ਮੈਂ ਇੱਥੇ ਬੂਟੇ ਲਾਂਗੇ ਇੱਕ ਲਾਈਨ।
ਬੂਟੇ ਇੱਕ ਲਾਈਨ ਤਾਂ ਐ ਲਾਉਣੀ ਆ ਇੱਥੇ ਬੂਟਿਆਂ ਦੀ, ਇੱਕ ਲਾਉਣੀ ਆ ਇੱਥੇ, ਦੋ ਪਲਾਂਟ ਲਾਉਣੇ ਆ ਲੰਮੇ। ਰਹਿਣ ਹੀ ਦੇਈਏ ਕੁਛ ਲਾਉਣ ਨੂੰ।
5 ਫੁੱਟ ਇੱਧਰ ਛੱਡ ਕੇ ਚਾਰ।
ਹਾਂ, 5 ਕੁ ਫੁੱਟ ਉੱਧਰ, 5 ਕੁ ਫੁੱਟ ਇੱਧਰ, ਦੋ ਲਾਈਨਾਂ ਲਾ ਦਈਏ। ਰਹਿਣ ਦੇ ਹਨਾ। ਆਹ ਬਸ ਗੰਢੇ ਹੋ ਜਾਣ, 15 ਦਿਨਾਂ ਨੂੰ ਆਪਾਂ ਬੂਟੇ ਲਾ ਦੇਣੇ।
ਤੇ ਲੱਗਣਾ ਇੱਧਰ ਵੀ ਲੱਗਣੇ ਤਾਂ ਤੇਰੇ।
ਇਹ ਵੀ ਬੂਟੇ ਲਾਉਣੇ ਮੈਂ, ਪੱਟ ਦੇਣੇ ਤਾਂ ਮਟਰ ਮੁਟਰ ਜੇ।
ਕਾਲੇ।
ਹਾਂ, ਖਾ ਲਏ ਆ। ਹਾਂ, ਗੁੱਡ ਗਏ ਆਪਾਂ ਹੁਣ ਗੰਢੇ। ਅੱਜ ਮੇਰਾ ਪੁੱਤ ਲਹਿੰਗਾ ਪਾ ਕੇ ਆਇਆ।
ਹਾਂਜੀ।
ਹੈਂ? ਕਿ ਸ਼ਰਾਰਾ ਸੂਟ ਹੈ?
ਇਹ ਤਾਂ ਸ਼ਰਾਰਾ।
ਅੱਛਾ, ਸ਼ਰਾਰਾ। ਔਰ ਅੱਜ ਖੇਤ ਕਿੰਨੇ ਚਿਰ ਬਾਅਦ ਆਇਆ ਤੂੰ?
ਬਹੁਤ ਚਿਰ ਬਾਅਦ।
ਉਹ ਛੋਟੀ ਛੋਟੀ ਕਣਕ ਸੀ ਹਨਾ? ਹੁਣ ਤਾਂ ਨਿਸਰ ਗਈ ਸਾਰੀ।
ਉਹ ਤਾਂ ਅਜੇ ਆਪਾਂ ਲਾਈ ਸੀ।
ਬੀਜੀ ਸੀ ਹਨਾ?
ਹੁਣ ਵੱਡੀ ਹੋ ਗਈ।
ਸੋਹਣਾ ਪੁੱਤ। ਕੱਲ ਨੂੰ ਪੇਪਰ ਕਾਹਦਾ?
ਮੈਥ।
ਮੈਥ ਦਾ ਆਉਂਦਾ ਸਾਰਾ ਕੁਛ? ਪੱਕੀ ਗੱਲ?
ਐਡ ਵੀ ਆਉਂਦੀ ਆ, ਸਬ ਵੀ ਆਉਂਦੀ ਆ, ਮਲਟੀਪਲਾਈ ਵੀ ਆਉਂਦੀ ਆ, ਡਿਵਾਈਡ ਵੀ ਆਉਂਦੀ ਆ, ਡਿਵਾਈਡ ਐਂਡ ਵੈਰੀਫਾਈ ਵੀ ਆਉਂਦੀ ਆ।
ਹੈਂ?
ਪਿਕਟੋਗ੍ਰਾਫੀ ਵੀ ਆਉਂਦੀ ਆ। ਇਨ, ਆਡ, ਆਡ ਔਨ, ਸਾਰਾ ਆਉਂਦਾ।
ਚੱਲੀਏ ਹੁਣ ਆਪਾਂ? ਚੱਲ ਆ ਜਾ। ਮੇਰਾ ਖੁਸ਼ ਕਹਿੰਦਾ ਅੱਜ ਮੈਂ ਜਾਣਾ ਖੇਤ। ਚੱਲ ਮੇਰਾ ਪੁੱਤ। ਮੌਸਮ ਹੁਣ ਤਾਂ ਸਾਫ਼ ਹੋ ਗਿਆ, ਸਵੇਰੇ ਅੱਜ ਕਣੀਆਂ ਜਿਹੀਆਂ ਪੈਣ ਲੱਗ ਪਈਆਂ ਸੀ ਫੇਰ। ਕੀ? ਨਹੀਂ, ਨਹੀਂ, ਖਰਾਬ ਨਹੀਂ ਹੁੰਦਾ। ਹਾਂ, ਇਹ ਫੁੱਲ ਇਹ ਲੱਗੇ ਆ, ਲੱਗੇ, ਲੱਗੇ। ਐ ਖਾਲੇ ਵੀ ਦੀ ਲੰਘ ਚੱਲ। ਸੋਹਣਾ ਲੱਗਾ ਨਾ? ਖਾਲੇ ਜਾ, ਐ ਨਾ ਜਾਈਂ, ਨਾ, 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 ਗਿੱਲਾ ਅੱਗੇ ਗਿੱਲਾ, ਐ ਚੜ੍ਹ ਜਾ। ਹਾਂ, ਇੱਧਰ ਪੁੱਤ ਗਿੱਲਾ। ਚਲੋ ਬਈ।
ਇੱਥੇ ਪਾਪਾ ਸੱਪ ਸੁੱਪ ਤਾਂ ਰਹਿੰਦੇ ਹੁੰਦੇ।
ਸੱਪ ਤਾਂ ਹੁੰਦੇ ਹੀ ਆ ਖੇਤਾਂ ਵਿੱਚ। ਹਾਂ, ਥਾਂ ਹੀ ਸੱਪਾਂ ਦੀ ਆ। ਇਹ ਬੀਜਣਾ ਸੀ, ਲਾਇਆ ਨਹੀਂ, ਹੁਣ ਬੂਟੇ ਹੀ ਲਾਵਾਂਗੇ ਲਿਆ ਕੇ। ਹੁਣ ਇੱਧਰ ਵਿੱਚ ਗੰਢੇ ਆ, ਜੇ ਗੰਢਿਆਂ ਦੇ ਵਿੱਚ ਬੂਟੇ ਨਾਲ ਬੂਟੇ ਵੀ ਖਰਾਬ, ਗੰਢੇ ਖਰਾਬ ਹੋਣਗੇ।
ਫਰੂਟ ਨਹੀਂ ਲਾਏ ਆਪਾਂ?
ਫਰੂਟ ਲਾਉਣੇ ਆ, ਫਰੂਟ ਵਾਸਤੇ ਤਾਂ ਜਗ੍ਹਾ ਛੱਡੀ ਸੀ ਤੇ ਆਪਾਂ ਗੰਢੇ ਗੁੰਡੇ ਲਾ ਬੈਠੇ। ਹੁਣ ਆਹ ਸਰ੍ਹੋਂ ਲਾਤੀ, ਸਰ੍ਹੋਂ ਕਿੱਡੀ ਕਿੱਡੀ ਹੋਈ ਪਈ ਆ। ਇੱਧਰ ਦੀ ਲੰਘਣਾ ਪੈਣਾ ਪੁੱਤ ਜੀ। ਆਏਂ ਲੰਘ ਚੱਲ, ਆਈਂ ਉੱਤਰ ਜਾ। ਖਾਲੇ ਵੇ ਦੀ ਉੱਪਰਲੀ ਵੱਟ ਜਾਣਾ ਪੈਣਾ। ਚੱਲ ਲੰਘੇ ਦਾ ਔਖਾ, ਏਡੀ ਏਡੀ ਸਰ੍ਹੋਂ ਵਿੱਚ ਬੂਟੇ ਹੁਣ ਲੱਗਣੇ ਨਹੀਂ। ਆ ਵੀ ਸਰ੍ਹੋਂ ਆਪਾਂ ਖਰਾਬ ਕਰਾਂਗੇ ਨਾ, ਫਿਰ ਜਿੰਨੀ ਦੂਰੀ ਤੇ ਬੂਟੇ ਲਾਉਣੇ ਫਿਰ ਉਸ ਹਿਸਾਬ ਨਾਲ ਨਹੀਂ ਲੱਗਣਗੇ, ਤਾਂ ਕਰਕੇ ਆਪਾਂ ਬਾਅਦ ਚੋਂ ਲਾਵਾਂਗੇ।
ਹਾਂ, ਧੁੱਪ 'ਚ ਬਾਹਲੇ ਸੋਹਣੇ ਲੱਗਦੇ ਆ ਨਾ ਫੁੱਲ ਜੇ, ਪੀਲੇ ਪੀਲੇ ਸੋਹਣੇ ਰੰਗੇ।
ਇਹ ਤਾਂ ਸ਼ਾਈਨ।
ਸ਼ਾਈਨ ਦਿੰਦੇ ਆ। ਇੱਕ ਧੁੱਪ ਆ ਨਾ ਇਧਰੋਂ ਸੂਰਜ ਸਾਹਮਣੇ, ਤਾਂ ਕਰਕੇ ਸੋਹਣੀ ਬਣਦੀ ਆ ਵੀਡੀਓ 'ਚ, ਸੋਹਣਾ ਲੱਗਦਾ। ਕੇਰਾਂ ਹਵਾ ਜੀ ਖੜ ਗਈ ਆ, ਕੇਰਾਂ ਧਰਤੀ ਨੂੰ ਹੀਟ ਲੱਗ ਗਈ ਆ। ਜੇ ਵੇਖੋ ਹੀਟ ਲੱਗ ਜੇ ਤਾਂ ਕਹਿੰਦੇ ਗੜਬੜੀਸ਼ਨ ਹੁੰਦੀ ਮੌਸਮ 'ਚ। ਜੇ ਲਹਿੰਦੇ ਵੱਲੋਂ ਬਣਦਾ ਤਾਂ ਹੈ।
ਧੁੱਪ ਤਾਂ ਅੱਜ ਬਹੁਤ ਹੀ।
ਧੁੱਪ ਵੀ ਬਹੁਤ ਅੱਜ, ਥੋੜਾ ਮੌਸਮ ਠੰਡਾ ਸੀਗਾ।
ਕੱਲ ਵੀ ਸੀ। ਨਹੀਂ, ਪਰਸੋਂ ਚੌਥੇ ਸੀ ਨਾ।
ਜੀ। ਹੁਣ ਹੈਪੀ ਪੂਰੀ ਦਿਨ ਰਹਿ ਗਿਆ ਆਪਣਾ, ਹੈਂ, ਦਿਨ ਰਹਿ ਗਿਆ।
ਹੁਣ ਬਾਅਦ।